ਆਪਣੇ ਦਿਲ ਤੇ ਹੱਥ ਰੱਖ ਕੇ ਕਹੇ ਭੈਣ, ਉਹਦਾ ਮੁੱਲ ਪਾ ਦੂਗਾ? ਤੇ ਸਾਨੂੰ ਸਰੇਆਮ ਕਿਹਾ ਯਾਰ ਵੀ ਮੁੱਲ ਪਾ ਲਓ ਉਹਦਾ। ਘੰਟਾ ਮੇਰੇ ਨਾਲ ਮੀਟਿੰਗ ਕਰੀ ਆ, ਜਦੋਂ ਨਹੀਂ ਮੰਨੇ, ਨਹੀਂ ਪੁਲਿਸ ਮੰਨੀ, ਤਾਂ ਅੱਕ ਕੇ ਬਾਈ ਜੀ ਅਸੀਂ ਸੜਕਾਂ ਤੇ ਆਏ ਆ। ਪਬਲਿਕ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਾਨੂੰ ਸ਼ੌਂਕ ਨਹੀਂ, ਸਾਨੂੰ ਸ਼ੌਂਕ ਨਹੀਂ। ਇੱਕ ਬੱਚਾ, ਹੈਂਡੀਕੈਪਡ ਬੱਚਾ ਅਸੀਂ ਗਵਾਇਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਸੜਕਾਂ ਤੇ ਆਏ ਆ। ਸੋ ਪਿੱਟਣਾ ਪੈਣਾ ਸਰਕਾਰ ਨੂੰ, ਜਗਾਉਣਾ ਪੈਣਾ। ਇਹ ਹਲਕੇ ਦੇ ਐਮਐਲਏ ਨੂੰ, ਦੇਵ ਮਾਨ ਨੂੰ ਜਗਾਉਣਾ ਪੈਣਾ, ਜਿਹੜਾ ਪ੍ਰੈਸ਼ਰ ਕਰ ਰਿਹਾ ਪੁਲਿਸ ਦੇ ਉੱਤੇ। ਮੈਂ ਪਹਿਲੀ ਵਾਰ ਦੇਖਿਆ ਯਾਰ, 15 ਸਾਲ ਹੋ ਗਏ ਸਾਨੂੰ ਵੀ ਆਪਣੇ ਸਮਾਜ ਦੀ ਸੇਵਾ ਕਰਦੇ ਨੂੰ, ਪਹਿਲੀ ਵਾਰ ਦੇਖਿਆ ਕਿ ਐਸਐਚਓ ਬੈਰੀਕੇਡ ਲਗਾ ਕੇ ਲੋਕਾਂ ਨਾਲ ਲੜਾ ਰਿਹਾ। ਜਿਨ੍ਹਾਂ ਨੇ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨਾ, ਉਹ ਲੜਾ ਰਹੇ ਨੇ ਲੋਕਾਂ ਨੂੰ। ਪੰਜਾਬ ਪੁਲਿਸ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਾਦਸੋਂ ਦਾ ਪ੍ਰਸ਼ਾਸਨ, ਭਾਦਸੋਂ ਦਾ ਐਸਐਚਓ, ਪੰਜਾਬ ਸਰਕਾਰ, ਨਾਭਾ ਦਾ ਐਮਐਲਏ ਦੇਵ ਮਾਨ, ਦੇਵ ਮਾਨ, ਪੰਜਾਬ ਸਰਕਾਰ, ਲੋਕਾਂ ਨੂੰ ਦਬਾਉਣ ਵਾਲੀ ਸਰਕਾਰ, ਪੰਜਾਬ ਸਰਕਾਰ, ਭਾਦਸੋਂ ਦਾ ਪ੍ਰਸ਼ਾਸਨ, ਭਾਦਸੋਂ ਦਾ ਐਸਐਚਓ, ਪੰਜਾਬ ਪੁਲਿਸ, ਭਾਦਸੋਂ ਦਾ ਐਮਐਲਏ ਦੇਵ ਮਾਨ, ਪੰਜਾਬ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ, ਪੰਜਾਬ ਸਰਕਾਰ।
ਕੀ ਕਾਰਨ ਹੈ ਜੀ ਜਿਹੜਾ ਧਰਨਾ ਲਗਾਇਆ?
ਭਾਈ ਜੀ, ਕਾਰਨ ਤਾਂ ਸਾਨੂੰ ਖੁਦ ਨਹੀਂ ਸਮਝ ਆ ਰਹੀ ਵੀ ਐਸਐਚਓ ਤੇ ਐਡਾ ਕਿੱਡਾ ਕੁ ਪ੍ਰੈਸ਼ਰ ਹੈ, ਸਰੇਆਮ ਬੈਰੀਕੇਡ ਹਟਾ ਰਹੇ ਉੱਥੋਂ, ਲੋਕਾਂ ਨੂੰ ਲੰਘਾ ਰਹੇ। ਯਾਰ, ਸਾਨੂੰ ਸ਼ੌਂਕ ਉਰੇ ਬੈਠਣ ਦਾ? ਸਵੇਰ ਦੇ ਤਾਂ ਅਸੀਂ ਥਾਣੇ 'ਚ ਬੈਠੇ ਆ ਬਾਈ ਜੀ। ਇਹਨਾਂ ਦਾ ਬੇਟਾ ਹੈ, ਜਿਹੜੀ ਉੱਥੇ ਕੋਈ ਜਗ੍ਹਾ ਹੈ ਬਾਬੇ ਪੀਰ ਦਾ, ਉਹ ਭਗਤ ਸੀਗਾ, ਉਹ ਸੇਵਾ ਕਰਦਾ ਸੀ, ਧੱਕੇ ਤੇ ਪੰਚਾਇਤ ਨੇ ਛਡਾਈ ਹੈ ਤੇ ਉਹਦੇ ਨਾਲ ਮਾਰਕੁੱਟ ਹੋ ਗਈ ਹਫ਼ਤਾ ਪਹਿਲਾਂ। ਤੇ ਉਹਨੇ ਗੁੱਸੇ 'ਚ ਆ ਕੇ ਜਦੋਂ ਉਹਦੀ ਬੇਇੱਜ਼ਤੀ ਹੋਈ, ਨਾ ਉਹਦੀ ਸੁਣਵਾਈ ਹੋਈ, ਜਿਹੜੀ ਮੌਕੇ ਦੀ ਚੁਣੀ ਹੋਈ ਪ੍ਰੋਟੋਕਾਲ 'ਚ ਪੰਚਾਇਤ ਹੈ, ਉਹਨੇ ਮਾਰਕੁੱਟ ਕਰੀ, ਉਹ ਬੇਇੱਜ਼ਤੀ ਮੰਨਦਾ ਹੋਇਆ ਦਵਾਈ ਖਾ ਗਿਆ। ਦਵਾਈ ਖਾ ਕੇ ਉਹਦੀ ਡੈਥ ਹੋ ਗਈ। ਅੱਜ ਐਸਐਚਓ ਨੂੰ ਕਿਹਾ ਵੀ ਪਰਚਾ ਦੇ, ਐਸਐਚਓ ਕਹਿੰਦਾ 10 ਮਿੰਟ ਨੂੰ ਜੀ, ਘੰਟੇ ਨੂੰ ਜੀ, ਵੇਟ ਕਰੋ ਜੀ, ਵੇਟ ਕਰੋ। ਆ 5-6 ਵੱਜ ਗਏ ਵੇਟ ਕਰਦੇ ਕਰਦੇ। ਜੇ ਅਸੀਂ ਇਨਸਾਫ ਲਈ ਉਰੇ ਬੈਠੇ, ਸਰੇਆਮ ਮੈਨੂੰ ਵੀ ਧਮਕੀਆਂ ਦੇ ਰਿਹਾ। ਮੈਂ ਕਿਹਾ ਯਾਰ ਬਿਠਾ ਲੈ। ਕਹਿੰਦਾ ਜੀ ਮੇਰੇ ਤੇ ਤਾਂ ਪ੍ਰੈਸ਼ਰ ਹੈ। ਕਿਹਦਾ ਪ੍ਰੈਸ਼ਰ ਹੈ? ਐਮਐਲਏ ਦਾ ਪ੍ਰੈਸ਼ਰ ਹੈ? ਜਿਹੜੀ ਲੋਕਾਂ ਦੀ ਸੁਣੀ ਹੋਈ ਸਰਕਾਰ ਆ, ਉਹਦਾ ਪ੍ਰੈਸ਼ਰ ਹੈ? ਸ਼ਰਮ ਆਉਣੀ ਚਾਹੀਦੀ ਯਾਰ ਹਲਕੇ ਦੇ ਐਮਐਲਏ ਨੂੰ। ਆ ਬੈਠੇ ਆ ਯਾਰ ਸੜਕ ਦੇ ਉੱਤੇ, ਇਹ ਆਪਣੇ ਬੱਚੇ ਦਾ ਦਾਹ ਸੰਸਕਾਰ ਕਰਨ ਕਿ ਆਪਣੇ ਬੱਚੇ ਨੂੰ ਰੋਣ, ਉਰੇ ਸਰਕਾਰਾਂ ਨੂੰ ਰੋਣ, ਪ੍ਰਸ਼ਾਸਨ ਨੂੰ ਰੋਣ? ਇੱਥੇ ਆ ਐਸਐਚਓ ਦਾ ਹਾਲ ਆ, ਸਰੇਆਮ ਬੈਰੀਕੇਡ ਹਟਾ ਰਿਹਾ ਐਸਐਚਓ ਜੀ ਗੁਰਪ੍ਰੀਤ ਹਾਂਡਾ। ਮੈਂ ਤਾਂ ਹੈਰਾਨ ਆ ਯਾਰ, ਮੈਨੂੰ ਨਾ 15-16 ਸਾਲ ਹੋ ਗਏ ਸਾਨੂੰ ਸਮਾਜ ਦੇ ਵਿੱਚ ਸੇਵਾ ਕਰਦਿਆਂ ਨੂੰ, ਵਾਲਮੀਕੀ ਤੀਰਥ ਨਾਲ ਜੁੜੇ, ਸਮਾਜ ਸੇਵਾ ਸਭਾ ਨਾਲ ਜੁੜੇ, ਪਰ ਪਹਿਲੀ ਵਾਰ ਦੇਖਿਆ ਵੀ ਥਾਣੇ ਦਾ ਐਸਐਚਓ ਆਪ ਬੈਰੀਕੇਡ ਹਟਾ ਰਿਹਾ। ਐਡਾ ਕਿੱਡਾ ਕੁ ਪ੍ਰੈਸ਼ਰ ਹੈ ਯਾਰ ਐਸਐਚਓ ਤੇ?
ਐਸਐਚਓ ਖੁਦ ਪ੍ਰੈਸ਼ਰ ਪਾ ਰਿਹਾ, ਨਾਲੇ ਵੀ ਸਮਝੌਤਾ ਕਰੋ ਜੀ।
ਸਮਝੌਤਾ ਕਰ ਲਓ, ਸਮਝੌਤਾ ਕਰ ਲਓ, ਮੈਂ ਕੰਧ ਵੀ ਕਰਾ ਦੇਣਾ, ਮੈਂ ਸਾਰਾ ਕੁਝ ਕਰਾ ਦੇਣਾ। ਕੀ ਗੱਲ ਬਾਈ ਜੀ, ਸਾਡੇ ਬੰਦੇ ਦੀ ਕੁਰਬਾਨੀ ਲੈਣੀ ਸੀ, ਉਹ ਤੋਂ ਬਾਅਦ ਸਮਝੌਤਾ ਹੋਇਆ ਕਰਨਗੇ? ਪਹਿਲਾਂ ਬੰਦਾ ਮਰਿਆ ਕਰੂਗਾ, ਫਿਰ ਸਮਝੌਤੇ ਹੋਇਆ ਕਰਨਗੇ, ਕਿਉਂਕਿ ਪੁਲਿਸ ਦੇ ਲੱਗਿਆ ਹੋਇਆ ਖੂਨ ਮੂੰਹ ਨੂੰ, ਉਹਨਾਂ ਇਹ ਵੀ ਵਿੱਚੋਂ ਸਾਨੂੰ ਮਿਲ ਜੂ। ਇਹ ਕੰਮ ਨਹੀਂ ਹੋਣਾ, ਨਾ ਸਮਝੌਤਾ ਹੋਣਾ, ਪਰਚਾ ਹੋਊਗਾ। ਜੇ ਅਸੀਂ ਗਲਤ ਆ, ਸਾਡੇ ਤੇ ਦੇ ਦੇ ਪਰਚਾ ਯਾਰ, ਸਾਨੂੰ ਪਰਚੇ ਦੀ ਕੋਈ ਡਰ ਨਹੀਂ।
ਜੀ। ਆਪਣਾ ਕਿੰਨੀ ਉਮਰ ਸੀ ਜੀ?
40 ਸਾਲ।
40 ਸਾਲ। ਕੀ ਕਾਰਨ ਹੋਇਆ?
ਮਤਲਬ ਉੱਥੇ ਇਹ ਲਾਲਾਂ ਵਾਲਾ ਸੇਵਕ ਸੀ।
ਹਾਂਜੀ।
ਇਹ ਮਤਲਬ ਉੱਥੇ ਸੇਵਾ ਸੂਵਾ ਕਰਦਾ 5-7 ਸਾਲ, 4-5 ਸਾਲ ਤੋਂ।
ਹਾਂਜੀ।
ਇਹ ਉੱਥੇ ਜਗ੍ਹਾ ਬਣਾਉਣ ਲੱਗੇ ਪੰਚਾਇਤ ਵਾਲੇ। ਇਹ ਕਹਿੰਦਾ ਵੀ ਚਾਹੇ ਉਰੇ ਨਾਮ ਨਾ ਵੀ ਲਾਲਾਂ ਵਾਲੇ ਪੀਰ ਦੀ ਜਗ੍ਹਾ ਹੈ, ਵੀ ਇਹਨੂੰ ਛੱਡ ਦਿਓ। ਆਏ ਹੋਈ ਹੈ।
ਅੱਛਾ ਜੀ। ਹਾਂ। ਫਿਰ ਕੀ ਉੱਥੇ ਹੱਥੋਂ ਪਾਈ ਹੋਏ ਨੇ ਕੀ?
ਹੱਥੋਂ ਪਾਈ ਹੋਏ ਇਹਦੇ ਨਾਲ, ਫਿਰ ਧਮਕੀਆਂ ਵੀ ਦਿੱਤੀਆਂ ਇਹਨੂੰ ਖਾਸੀਆਂ।
ਅੱਛਾ ਜੀ।
ਹਾਂ, ਇੱਕ ਦਿਨ ਪਹਿਲਾਂ ਵੀ ਧਮਕੀਆਂ ਦਿੱਤੀਆਂ ਤੀਆਂ, ਉਹਦੇ ਮੇਰੇ ਘਰ ਵਾਲੀ ਬਾਗੀ ਨਾਲ, ਚੱਲ ਉਹਨੇ ਹਟਾ ਹਟੂ ਤੇ।
ਹਾਂਜੀ।
ਇੱਕ ਪੰਚ ਤਾਂ ਉਹ ਵੀ ਦਾ, ਉਹਨੇ ਵੀ ਹਟਾ ਤੇ।
ਹਾਂਜੀ।
ਤੇ ਆ ਹੁਣ ਗੈਲੋ ਸਾਨੂੰ ਫਿਰ ਇਹ ਤੇ ਧਮਕੇ ਧਮਕੇ ਦੇ ਕੇ ਇਹਨੂੰ ਦਵਾਈ ਖਿਲਾਤੀ।
ਅੱਛਾ ਜੀ।
ਹਾਂ।
ਦਵਾਈ ਕਿੱਥੋਂ ਲੈ ਕੇ ਆਈ ਕੋਈ?
ਐ ਨਹੀਂ ਜੀ ਸਾਨੂੰ ਪਤਾ, ਰੱਬ ਨੂੰ ਪਤਾ ਇਹਦਾ।
ਹਾਂਜੀ।
ਹਾਂ, ਬਸ ਸਾਨੂੰ ਤਾਂ ਇਹ ਵੀ ਦਵਾਈ।
ਕੀ ਮੰਗ ਕਰਦੇ ਹੋ ਜੀ?
ਕਾਹਦੀ, ਅਸੀਂ ਤਾਂ ਕਹਿੰਦੇ ਪਰਚਾ ਹੋਵੇ ਨੇ ਉਹਦੇ। ਹਾਂ, ਇਹ ਪਰਚਾ ਹੋਣਾ ਚਾਹੀਦਾ, ਬਸ ਤੜਕੇ ਦੇ ਬੈਠੇ ਆ, ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਕਰ ਰਹੇ।
ਹੱਥੋਂ ਪਾਈ ਪੰਚਾਇਤ ਨਾਲ ਹੋਈ ਤੇ ਕਿਹਦੇ ਨਾਲ ਹੋਈ?
ਪੰਚਾਇਤ ਨਾਲ।
ਪੰਚਾਇਤ ਨਾਲ ਹੋਈ ਆ?
ਪੰਚਾਇਤ ਵਾਲਿਆਂ ਨੇ ਧਮਕੀਆਂ ਮਾਰੀਆਂ ਨੇ ਉਹਨੂੰ, ਉਹ ਤਾਂ ਹੈਂਡੀਕੈਪਟ ਉਹ ਤਾਂ ਰੇਹੜੀ ਤੇ ਚੱਲਦਾ ਵਿਚਾਰਾ, ਹੈਂਡੀਕੈਪਟ ਆ।
ਕਿਹੜੇ ਬੰਦੇ ਤੇ? ਕਿਹੜੇ ਕਿਹੜੇ ਬੰਦੇ ਤੇ?
ਬੰਦੇ ਤਾਂ ਕਈ ਤੇ।
ਜੀ।
ਹਾਂ।
ਸੋ
ਕਿਹਨਾਂ ਕਿਹਨਾਂ ਦੇ ਤੁਸੀਂ ਪਰਚਾ ਦਰਜ ਕਰਾਉਣਾ ਚਾਹੁੰਦੇ ਹੋ?
ਨਹੀਂ, ਆਪਣਾ ਨਹੀਂ ਹੈਗਾ। ਉਹ ਠੀਕ ਆ ਵੀਰ।
ਹਾਂ, ਠੀਕ ਹੈ। ਇਹ ਮੁੰਡਾ ਆਪਣਾ ਹੈਂਡੀਕੈਪਟ ਸੀ?
ਹੈਂਡੀਕੈਪਟ ਦਾ ਜੀ।
ਵਿਆਹਿਆ ਹੋਇਆ ਸੀ?
ਨਾ ਜੀ ਨਾ, ਵਿਆਹਿਆ ਹੋਇਆ ਨਹੀਂ। ਇਹ ਮਤਲਬ ਸਾਲ ਕੁ ਦੇ ਨੂੰ ਪੋਲੀਆ ਹੋ ਗਿਆ ਜੀ।
ਅੱਛਾ।
ਇਹ ਸਾਲ ਕੁ ਦੇ ਨੂੰ ਪੋਲੀਆ ਹੋ ਗਿਆ।
ਕੀ ਨਾਮ ਸੀ ਇਹਦਾ?
ਗੁਰਵਿੰਦਰ।
ਨਹੀਂ, ਇਹ ਲਾਲਾਂ ਵਾਲੇ ਪੀਰ ਤੇ ਸੇਵਾ ਕਰਦਾ ਸੀ।
ਇਹ ਸੇਵਾ ਸਾਰੇ ਲੋਕਾਂ ਨੂੰ ਪਤਾ ਹੈ, ਬਹੁਤ ਚਿਰ ਤੋਂ ਕਰਦਾ ਸੇਵਾ।
ਉੱਥੇ ਫਿਰ ਇਹ ਘਰ ਘੁਰ ਪਾਉਂਦਾ ਸੀ ਜਾਂ ਕੀ ਪਾਉਂਦਾ ਸੀ? ਕਾਹਦੇ ਪਿੱਛੇ ਇਹਨਾਂ ਦੀ ਇਹ ਰੌਲਾ ਹੋਇਆ ਹੈ? ਇਹ ਰੌਲਾ ਵੀ ਤਾਂ
ਰੌਲਾ ਉਹੀ, ਮਤਲਬ ਇਹ ਕਹਿੰਦਾ ਸੀ ਵੀ ਮੇਰੇ ਉਰੇ ਸੇਵਾ ਕਰਦਾ ਹੈ, ਵੀ ਇੱਥੇ ਜਮਾਂਦਾਰ ਬਿਠਾਉਂਦੇ ਤੇ ਲਿਆ ਕੇ, ਉਹਨਾਂ ਵਾਸਤੇ ਘਰ ਢਾਹ ਕੇ ਪਾ ਰਹੇ ਸੀ। ਅੱਛਾ। ਇਹ ਕਹਿੰਦਾ ਵੀ ਨਾ ਪਾਓ, ਵੀ ਜਗ੍ਹਾ ਛੱਡੀ ਵੀ ਸੀ ਉਹ। ਇਸ ਲਈ ਪੰਚਾਇਤ ਨੇ ਲਿਖ ਕੇ ਵੀ ਦਿੱਤਾ ਵੀ ਜਗ੍ਹਾ ਛੱਡ ਦਾਂਗੇ ਯਾਰ, ਉਹਨਾਂ ਨੇ ਨਹੀਂ ਪਾਇਆ। ਹਾਂ, ਜਿਹੜੀ ਦੋ ਪਿੱਛੇ ਪੰਚਾਇਤ ਸੀ, ਉਹਨੇ ਲਿਖ ਕੇ ਦਿੱਤਾ ਵੀ ਅਸੀਂ ਨਹੀਂ ਪਾਉਂਦੇ।
ਹੁਣ ਫਿਰ ਪਰਚਾ ਦਰਜ ਹੋ ਗਿਆ ਕਿ
ਨਾ ਜੀ ਨਾ, ਹੋਇਆ ਨਹੀਂ ਸਾਨੂੰ, ਸਾਡੇ ਪਰਚੇ ਕਰਕੇ ਹੀ ਬੈਠੇ ਆ, ਸਾਡੀ ਕੋਈ ਸੁਣਵਾਈ ਕਹਿੰਦਾ ਮੈਂ ਘੰਟਾ ਕੁ ਵੇਟ ਕਰੋ, ਘੰਟਾ ਕੁ ਵੇਟ ਕਰੋ।
ਸਵੇਰ ਦਾ ਐਸਐਚਓ ਵਾਸਤੇ ਪ੍ਰੈਸ਼ਰ ਕਰ ਰਿਹਾ। ਆਪਣਾ ਅਹੁਦਾ ਵੀ ਦੱਸਿਆ, ਮੈਂ ਕਿਹਾ ਜੀ ਇੱਕ ਸਮਾਜ ਦਾ ਆਗੂ ਆ ਮੈਂ, ਤੇ ਮੈਨੂੰ ਉਰੇ ਆ ਕੇ ਵੀ ਸਰੇਆਮ ਕਹਿ ਰਿਹਾ ਅਸੀਂ ਪਰਚਾ ਦੇ ਦਾਂਗੇ। ਮੈਂ ਕਿਹਾ ਦੇ ਦਿਓ ਸਾਡੇ ਤੇ ਪਰਚਾ, ਸਾਨੂੰ ਇਹ ਉਲਟਾ ਦੇ ਰਿਹਾ ਪਰਚੇ ਦੀ ਧਮਕੀ। ਹੈਲੋ।
ਚੜਾ ਕਿਹੜਾ ਐਡਾ ਪ੍ਰੈਸ਼ਰ ਆ ਜਿਹੜਾ ਸਰੇਆਮ ਧਮਕੀਆਂ ਦੇ ਰਿਹਾ, ਸਰੇਆਮ ਬੈਰੀਕੇਡ ਹਟਾ ਰਹੇ ਆ। ਇਹ ਹੁੰਦੇ ਨੇ ਪਬਲਿਕ ਸਰਵੈਂਟ। ਯਾਰ, ਅਸੀਂ ਵੀ ਪਬਲਿਕ ਸਰਵੈਂਟ ਆ, ਪਬਲਿਕ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ। ਪੁਲਿਸ ਦਾ ਕੰਮ ਹੁੰਦਾ ਕਾਨੂੰਨ ਵਿਵਸਥਾ ਨੂੰ ਮੇਨਟੇਨ ਕਰਨਾ। ਪੁਲਿਸ ਸਮਾਂ ਲੜਾਉਣ ਨੂੰ ਫਿਰ ਰਹੀ ਆ ਲੋਕਾਂ ਦੇ ਨਾਲ। ਇੱਕ ਬੱਚਾ ਮਰ ਗਿਆ, ਉੱਪਰੋਂ ਲੜਾਉਣ ਨੂੰ ਫਿਰ ਰਹੀ ਆ ਪੁਲਿਸ, ਬੈਰੀਕੇਡ ਹਟਾ ਰਹੀ ਆ, ਲੋਕਾਂ ਨੂੰ ਵਾੜ ਰਹੀ ਆ ਸਾਡੇ ਵਿੱਚ ਵੀ ਲੜਾਈ ਝਗੜਾ ਹੋਵੇ। ਇਹ ਹਾਲਾਤ ਨੇ ਭਾਰਤੋਂ ਥਾਣੇ ਦੇ ਯਾਰ।
ਹੁਣ ਧਰਨਾ ਇਹ ਪੱਕਾ ਹੀ ਰਹੂਗਾ
ਬਾਈ ਜੀ, ਪੱਕਾ, ਕੋਈ ਡਰ ਨਹੀਂ, ਕੋਈ ਪ੍ਰੈਸ਼ਰ ਨਹੀਂ ਸਰਕਾਰ ਦਾ। ਮੈਂ ਆਪ ਕਹਿ ਰਿਹਾ, ਮੈਂ ਵਾਲਮੀਕੀ ਤੀਰਥ ਵੱਲੋਂ ਬੈਠਾ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ। ਯਾਰ, ਮੈਂ ਹੈਰਾਨ ਵੀ ਪਹਿਲੀ ਵਾਰੀ 15 ਸਾਲ 'ਚ ਮੈਂ ਆਹ ਹਾਲਾਤ ਦੇਖ ਰਹੇ ਭਾਰਤੋਂ ਦੇ, ਜਿਹੜੇ ਹਾਲਾਤ ਉਰੇ ਨੇ ਕਿ ਬਜ਼ੁਰਗ ਆਪਣੇ ਪੁੱਤ ਲਈ ਇਨਸਾਫ ਲਈ ਆ ਬੈਠਾ ਸੜਕ ਤੇ। ਹੁਣ ਇਹ ਆਪਣੇ ਬੇਟੇ ਦੀ ਡੈੱਡ ਬੋਡੀ ਲੈ ਕੇ ਦਾਹ ਸੰਸਕਾਰ ਕਰੇ ਕਿ ਸਰਕਾਰ ਨੂੰ ਪਿੱਟੇ ਕਿ ਪ੍ਰਸ਼ਾਸਨ ਨੂੰ ਪਿੱਟੇ ਉਰੇ ਦੇ ਨੂੰ। ਇਹ ਹਾਲਾਤ ਨੇ ਯਾਰ ਪੰਜਾਬ ਦੇ। ਕਿਹੜੀ ਕਾਨੂੰਨ ਵਿਵਸਥਾ ਹੈ ਹੀ ਨਹੀਂ।
ਇੱਧਰ ਨਾਭਾ ਰੋਡ ਤੇ।
ਲੋਕ ਸੜਕਾਂ ਤੇ ਕਿਉਂ ਉਤਰ ਰਹੇ ਨੇ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀਗੇ ਸਰਕਾਰ ਘਰਾਂ 'ਚ ਚੱਲੂਗੀ, ਡੀਸੀ ਬੈਠਾ ਕਰਨਗੇ ਸੱਥਾਂ 'ਚ। ਯਾਰ, ਲੋਕਾਂ ਦੀ ਸੁਣਵਾਈ ਤੁਹਾਡੇ ਥਾਣਿਆਂ 'ਚ ਨਹੀਂ ਹੋ ਰਹੀ।
ਬਸ ਠੀਕ।
ਐਡਾ ਕੀ ਪ੍ਰੈਸ਼ਰ ਹੈ ਐਸਐਚਓ ਦਾ? ਇਸ ਤਾਂ ਹੈਰਾਨ ਆ ਵੀ ਐਸਐਚਓ ਐਡਾ ਪ੍ਰੈਸ਼ਰ ਰੱਖੀ ਬੈਠਾ।
ਜੀ ਜੀ, ਧੰਨਵਾਦ ਜੀ।